ਰਾਤ ਦੇ ਹਨੇਰੇ 'ਚ ਜੋ ਹੋਇਆ, ਉਸ ਸਾਰੀ ਦਰਦ ਭਰੀ ਤੇ ਸ਼ਰਮਨਾਕ ਜਿਹੜੀ ਇਹ ਕਰਤੂਤ ਆ, ਉਸ ਦਾ ਚੜ੍ਹਦੇ ਸੂਰਜ ਨੇ ਸਭ ਦੇ ਸਾਹਮਣੇ ਬਿਆਨ ਪ੍ਰਗਟ ਕਰ ਦਿੱਤਾ। ਕਿਵੇਂ ਵੇਖਦੇ ਹੋ?
ਦੇਖੋ ਜੀ, ਇੱਕ ਨਾ ਪੁਰਾਣੇ ਟਾਈਮ ਤੋਂ ਆਪਣਾ ਰਿਵਾਜ ਚੱਲਿਆ ਆਉਂਦਾ ਹੈਗਾ ਕਿ ਜਦੋਂ ਵੀ ਚਾਹੇ ਦੁਸ਼ਮਣ ਹੋਵੇ, ਚਾਹੇ ਉਹ ਸਾਡਾ ਕੋਈ ਵੀ ਕਿੱਡਾ ਵੀ ਵੱਡਾ ਦੁਸ਼ਮਣ ਹੋਵੇ, ਜਦੋਂ ਉਹਦੇ ਨਾਲ ਅਸੀਂ ਕੋਈ ਮੀਟਿੰਗ ਰੱਖਦੇ ਹਾਂ ਤੇ ਉਹ ਉਹਦੇ ਚ ਰੂਲ ਹੁੰਦੇ ਨੇ ਕਿ ਉਸ ਟਾਈਮ ਤੇ ਉਹਨਾਂ ਨਾਲ ਆਪਾਂ ਨੂੰ ਉਹਨਾਂ ਨਾਲ ਲੜਾਈ ਨਹੀਂ ਕਰਨੀ, ਉਹਨਾਂ ਨੂੰ ਮਾਰਨਾ ਨਹੀਂ, ਉਹਨਾਂ ਨੂੰ ਚੱਕਣਾ ਨਹੀਂ ਜਾਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ। ਇਹ ਤੇ ਤੁਹਾਡੇ ਆਪਣੇ ਲੋਕ ਨੇ, ਤੁਸੀਂ ਕਿਸਾਨਾਂ ਨੂੰ ਬੁਲਾਇਆ ਪਹਿਲਾਂ ਉੱਥੇ ਚੰਡੀਗੜ੍ਹ ਤੇ ਬੁਲਾ ਕੇ ਗ੍ਰਿਫਤਾਰ ਕਰ ਲਿਆ। ਐਡਾ ਵੱਡਾ ਧਰੋਹ ਮੈਂ ਕਹਿੰਦਾ ਪੰਜਾਬ ਦੀ ਜਿਹੜੀ ਹਿਸਟਰੀ ਹੈ ਉਹਦੇ ਵਿੱਚ ਕਦੇ ਨਹੀਂ ਹੋਇਆ, ਨਾ ਹੀ ਮੈਨੂੰ ਲੱਗਦਾ ਇੰਡੀਆ ਦੀ ਹਿਸਟਰੀ 'ਚ ਇਹੋ ਜਿਹਾ ਕਦੇ ਹੋਇਆ ਹੋਣਾ। ਤੇ ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ ਤੁਹਾਡਾ ਮਿੱਤਰ ਕੀੜਾ ਹੈਗਾ, ਕਿਸਾਨਾਂ ਨੂੰ ਕਹਿੰਦੇ ਆ। ਕਿਹੜਾ ਮਿੱਤਰ ਕੀੜਾ ਹੈ ਇਹ ਦੱਸੋ ਵੀ ਜਿਹੜਾ ਕਿਸਾਨਾਂ ਨੂੰ ਇੱਕ MSP ਦੀ ਜਾਂ ਹੋਰ ਜਿਹੜੇ ਸਾਡੇ ਵਾਅਦੇ ਸੀ ਉਹਨਾਂ ਦੀ ਮੀਟਿੰਗ ਲਈ ਬੁਲਾਉਂਦਾ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰ ਲੈਂਦਾ ਤੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਮਗਰ 4-5 ਹਜ਼ਾਰ ਫੋਰਸ ਭੇਜ ਕੇ ਉੱਥੇ ਜਿਹੜਾ ਮੋਰਚਾ ਲਾਇਆ ਹੋਇਆ ਉਹ ਸਾਰੇ ਮੋਰਚੇ ਦੀਆਂ ਸਟੇਜਾਂ, ਟੈਂਟ, ਟੀਨਾਂ ਦੀਆਂ ਜਿਹੜੀਆਂ ਛੱਤਾਂ ਪਾਈਆਂ ਹੋਈਆਂ ਸੀ, ਉੱਥੋਂ ਲੈ ਕੇ ਸਾਰਾ ਸਾਰਾ ਢਾਹ ਦਿੰਦਾ। ਹੁਣ ਮੈਂ ਸਵੇਰੇ ਦੇਖ ਰਿਹਾ ਸੀ ਕਿ ਬਜ਼ੁਰਗ ਦੱਸ ਰਹੇ ਸੀਗੇ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਖੇਤਾਂ ਦੇ ਵਿੱਚ ਵੱਟਾਂ ਤੇ ਪੈ ਕੇ ਰਾਤ ਗੁਜ਼ਾਰੀ। ਠੰਡਾ ਮੌਸਮ ਹੈ ਜੀ, ਬਜ਼ੁਰਗ 90-90 ਸਾਲਾਂ ਦੇ, ਕੋਈ ਕੱਪੜਾ ਨਹੀਂ, ਕੋਈ ਲੀੜਾ ਨਹੀਂ ਉਹਨਾਂ ਨੂੰ ਚੱਕਣ ਦਿੱਤਾ ਉੱਥੋਂ, ਕੋਈ ਮੰਜਾ ਨਹੀਂ ਚੱਕਣ ਦਿੱਤਾ। ਸਾਰਾ ਕਿਤੇ ਕਈ ਤੰਬੂਆਂ 'ਚ ਅੱਗ ਲੱਗੀ ਉੱਥੇ। ਭਗਵੰਤ ਮਾਨ ਜੀ ਨੇ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਔਰ ਇਹਦੀ ਜਿਹੜੀ ਵਿਉਂਤਬੰਦੀ ਹੈ ਉਹ ਕੇਜਰੀਵਾਲ ਦੇ ਜਿਹੜੀ ਹੈਗੀ ਇੱਥੇ ਆ ਕੇ ਘੜੀ ਹੈ। ਲੁਧਿਆਣੇ ਦੀਆਂ ਜਿਹੜੀਆਂ ਵੋਟਾਂ ਨੇਗੀਆਂ ਅੱਗੇ ਆਉਣੀਆਂ ਨੇ ਬਾਈ ਇਲੈਕਸ਼ਨ, ਉਹਨੂੰ ਜਿੱਤਣਾ ਚਾਹੁੰਦੇ ਆ ਔਰ ਉੱਥੋਂ ਦੇ ਲੋਕਾਂ ਨੂੰ ਦਿਖਾਇਆ ਜਾ ਰਿਹਾ ਕਿ ਅਸੀਂ ਰਸਤੇ ਕਲੀਅਰ ਕਰਾਤੇ, ਅਸੀਂ ਏਦਾਂ ਕਰਤਾ, ਪਰ ਨਹੀਂ, ਮੈਂ ਸਮਝਦਾ ਭਗਵੰਤ ਮਾਨ ਜੀ ਨੂੰ ਬਹੁਤ ਮਹਿੰਗਾ ਪੈਣਾ।
ਕਿ ਪੰਜਾਬ ਦੇ ਕੁਝ ਮੰਤਰੀ, ਕੁਲਤਾਰ ਸੰਧਵਾਂ ਜਿਹੜੇ ਸਪੀਕਰ ਨੇ ਉਹ ਵੀ, ਤਰਨਜੀਤ ਸੌਂਦ ਵੀ, MP Kang ਵੀ, ਹਰਪਾਲ ਚੀਮਾ, ਆਪੋ ਆਪਣੇ ਫੇਸਬੁੱਕ ਪੇਜਾਂ ਤੇ ਲਾਈਵ ਹੋ ਜਾਂਦੇ ਨੇ, ਇੱਕੋ ਹੀ ਗੱਲ ਕਹਿੰਦੇ ਨੇ। ਗੱਲ ਕਰਨ ਦੇ ਤਰੀਕੇ ਤੋਂ, ਲਹਿਜੇ ਤੋਂ ਇਹ ਲੱਗਦਾ ਵੀ ਜਿਵੇਂ ਕੋਈ ਉੱਪਰੋਂ ਉਹਨਾਂ ਨੂੰ ਸਕ੍ਰਿਪਟ ਭੇਜੀ ਗਈ ਹੁੰਦੀ ਆ, ਅਸੀਂ ਕਿਸਾਨਾਂ ਦੇ ਨਾਲ ਹਾਂ, ਪੰਜਾਬ ਦਾ ਕਾਰੋਬਾਰ ਵਧਣਾ ਫੁੱਲਣਾ ਚਾਹੀਦਾ, ਕਾਰੋਬਾਰ ਨੂੰ ਘਾਟਾ ਪੈ ਰਿਹਾ ਹੈਗਾ, ਜੇ ਉਹ ਰਾਹ ਖੁੱਲਣੇ ਚਾਹੀਦੇ ਆ। ਇਹਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਇਹ ਸਾਰੀ ਆਮ ਆਦਮੀ ਪਾਰਟੀ ਨਾ ਇਹ ਜਿਵੇਂ ਤੁਸੀਂ ਕਿਹਾ ਸਕ੍ਰਿਪਟ ਦੇ ਹਿਸਾਬ ਨਾਲ ਹੀ ਚੱਲਦੀ ਆ। ਇਹ ਕੋਸ਼ਿਸ਼ ਕਰਦੇ ਆ ਕਿ ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ ਬੰਦਾ ਲਾਈਵ ਹੋਈ ਜਾਵੇ ਤੇ ਉਹਨੂੰ ਜਿਹੜੇ ਇਹਨਾਂ ਦੇ ਨਾਲ ਦੇ ਜਿਹੜੇ ਮੀਡੀਆ ਅਦਾਰੇ ਆ, ਜਿਨ੍ਹਾਂ ਨੂੰ ਇਹ ਕਰੋੜਾਂ ਰੁਪਈਆ ਦਿੰਦੇ ਆ ਮਹੀਨਾ ਦਾ, ਉਹਨਾਂ ਨੂੰ ਕਹਿ ਦਿੰਦੇ ਆ ਕਿ ਇਸੇ ਚੀਜ਼ ਨੂੰ ਬਾਰ-ਬਾਰ ਰਿਪੀਟ ਤੇ ਚਲਾਈ ਜਾਓ ਤਾਂ ਕਿ ਲੋਕਾਂ ਦੇ ਵਿੱਚ ਇੱਕ ਇਹ ਮੈਸੇਜ ਆਵੇ ਕਿ ਸਰਕਾਰ ਠੀਕ ਕਰ ਰਹੀ ਹੈ। ਪਰ ਬਜ਼ੁਰਗਾਂ ਨੂੰ ਉਸ ਤਰੀਕੇ ਨਾਲ ਭਜਾਉਣਾ ਡੰਡਿਆਂ ਨਾਲ, ਉੱਥੇ ਉਹਨਾਂ ਦੇ ਤੰਬੂਆਂ ਨੂੰ ਅੱਗ ਲੱਗੀ ਪਈ ਹੈ, ਉੱਥੋਂ ਦੇ ਤੁਸੀਂ ਜਿਹੜੇ ਬੰਦੇ ਬੁਲਾਏ ਆ ਉੱਥੇ ਕਿਸਾਨ ਆਗੂ ਬੁਲਾਏ ਆ, ਉਹਨਾਂ ਨੂੰ ਗੱਡੀਆਂ ਰੋਕ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਚੰਡੀਗੜ੍ਹ ਦੇ ਵਿੱਚ। ਇਹ ਕਿਹੜਾ ਦੱਸੋ ਕਿਹੜਾ ਚੰਗਾ ਕੰਮ ਹੈਗਾ? ਜਦੋਂ ਇਹ ਕਿਸਾਨ ਲੀਡਰ ਦਿੱਲੀ ਬੈਠੇ ਸੀ ਉਦੋਂ ਤੁਸੀਂ ਇਹਨਾਂ ਨੂੰ ਚੰਗਾ ਕਹਿੰਦੇ ਸੀ ਕਿਉਂਕਿ ਤੁਹਾਡੀ ਇੱਥੇ ਸਰਕਾਰ ਨਹੀਂ ਸੀ ਉਦੋਂ।
ਬੀਤੀ ਰਾਤ ਰਾਤ ਦੇ ਹਨੇਰੇ ਦੇ ਵਿੱਚ ਸਰਕਾਰ ਵੱਲੋਂ ਜੋ ਇੱਕ ਪੀਲਾ ਪੰਜਾਬ ਬੁਲਡੋਜ਼ਰ ਐਕਸ਼ਨ ਵੱਡੇ ਪੱਧਰ ਤੇ ਸ਼ੰਭੂ ਤੇ ਖਨੌਰੀ ਦੇ ਵਿੱਚ ਦੇਖਣ ਨੂੰ ਮਿਲਿਆ, ਔਰ ਖਾਸ ਕਰਕੇ ਜਿਹੜਾ ਵੱਡੇ ਪੱਧਰ ਤੇ ਕੰਟਰੋਲ ਹੋ ਰਿਹਾ ਸੋਸ਼ਲ ਮੀਡੀਆ ਦੇ ਉੱਪਰ ਕਿ ਪੰਜਾਬ ਸਰਕਾਰ ਨੇ ਕੇਂਦਰ ਨਾਲ ਮਿਲ ਕੇ ਧੋਖੇ 'ਚ ਰੱਖ ਕੇ ਕਿਸਾਨਾਂ ਨੂੰ ਮੀਟਿੰਗ ਤੇ ਬੁਲਾ ਕੇ ਗ੍ਰਿਫਤਾਰ ਕਰਕੇ ਉਸ ਤੋਂ ਬਾਅਦ ਦੂਸਰੇ ਕਿਸਾਨਾਂ ਦੇ ਉੱਪਰ ਬਾਰਡਰਾਂ ਤੇ ਐਕਸ਼ਨ ਕਰਤਾ। ਵੱਡੇ ਪੱਧਰ ਤੇ ਇਸ ਦੀ ਇੱਕ ਪੰਜਾਬ ਦੇ ਲੋਕਾਂ ਦੇ ਵਿੱਚ ਨਿੰਦਿਆ ਤੇ ਵਿਰੋਧ ਹੋ ਰਿਹਾ। ਵੱਖ-ਵੱਖ ਜਿਹੜੇ ਐਕਟਿਵਿਸਟ ਨੇ ਸਮੇਂ-ਸਮੇਂ ਤੇ ਜਿਹੜੇ ਸਰਕਾਰ ਦੇ ਖਿਲਾਫ ਲੋਕ ਪੱਖੀ ਜਿਹੜੇ ਇੱਕ ਹਾਅ ਦੇ ਨਾਅਰੇ ਮਾਰਦੇ ਰਹਿੰਦੇ ਨੇ, ਉਹਨਾਂ ਨੇ ਵੀ ਆਪਣੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ। ਮਾਣਕ ਗੋਇਲ ਜੀ ਸਾਡੇ ਨਾਲ ਨੇ। ਸਮੇਂ-ਸਮੇਂ ਤੇ ਸਰਕਾਰ ਵਿਰੋਧੀ ਜਿਹੜੀਆਂ ਨੀਤੀਆਂ ਨੇ, ਸਰਕਾਰ ਦੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਨੇ, ਉਹਨਾਂ ਦਾ ਵਿਰੋਧ ਕਰਦੇ ਰਹਿੰਦੇ ਨੇ। RTI ਦੇ ਰਾਹੀਂ ਵੱਡੇ ਵੱਡੇ ਖੁਲਾਸੇ ਜ਼ਾਹਰ ਕਰਦੇ ਰਹਿੰਦੇ ਨੇ। ਮਾਣਕ ਗੋਇਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਹਰਜਿੰਦਰ ਜੀ।
ਰਾਤ ਦੇ ਹਨੇਰੇ 'ਚ ਜੋ ਹੋਇਆ, ਉਸ ਸਾਰੀ ਦਰਦ ਭਰੀ ਤੇ ਸ਼ਰਮਨਾਕ ਜਿਹੜੀ ਇਹ ਕਰਤੂਤ ਆ, ਉਸ ਦਾ ਚੜ੍ਹਦੇ ਸੂਰਜ ਨੇ ਸਭ ਦੇ ਸਾਹਮਣੇ ਬਿਆਨ ਪ੍ਰਗਟ ਕਰ ਦਿੱਤਾ। ਕਿਵੇਂ ਵੇਖਦੇ ਹੋ?
ਦੇਖੋ ਜੀ, ਇੱਕ ਨਾ ਪੁਰਾਣੇ ਟਾਈਮ ਤੋਂ ਆਪਣਾ ਰਿਵਾਜ ਚੱਲਿਆ ਆਉਂਦਾ ਹੈਗਾ ਕਿ ਜਦੋਂ ਵੀ ਚਾਹੇ ਦੁਸ਼ਮਣ ਹੋਵੇ ਚਾਹੇ ਉਹ ਸਾਡਾ ਕੋਈ ਵੀ ਕਿੱਡਾ ਵੀ ਵੱਡਾ ਦੁਸ਼ਮਣ ਹੋਵੇ, ਜਦੋਂ ਉਹਦੇ ਨਾਲ ਅਸੀਂ ਕੋਈ ਮੀਟਿੰਗ ਰੱਖਦੇ ਹਾਂ ਤੇ ਉਹ ਉਹਦੇ ਚ ਰੂਲ ਹੁੰਦੇ ਨੇ ਕਿ ਉਸ ਟਾਈਮ ਤੇ ਉਹਨਾਂ ਨਾਲ ਆਪਾਂ ਨੂੰ ਉਹਨਾਂ ਨਾਲ ਲੜਾਈ ਨਹੀਂ ਕਰਨੀ, ਉਹਨਾਂ ਨੂੰ ਮਾਰਨਾ ਨਹੀਂ, ਉਹਨਾਂ ਨੂੰ ਚੱਕਣਾ ਨਹੀਂ ਜਾਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ।
ਜੀ, ਜੀ, ਜੀ।
ਇਹ ਤੇ ਤੁਹਾਡੇ ਆਪਣੇ ਲੋਕ ਨੇ, ਤੁਸੀਂ ਕਿਸਾਨਾਂ ਨੂੰ ਬੁਲਾਇਆ ਪਹਿਲਾਂ ਉੱਥੇ ਚੰਡੀਗੜ੍ਹ ਤੇ ਬੁਲਾ ਕੇ ਗ੍ਰਿਫਤਾਰ ਕਰ ਲਿਆ।
ਜੀ, ਹੂੰ।
ਐਡਾ ਵੱਡਾ ਧਰੋਹ ਮੈਂ ਕਹਿੰਦਾ ਪੰਜਾਬ ਦੀ ਜਿਹੜੀ ਹਿਸਟਰੀ ਹੈ ਉਹਦੇ ਵਿੱਚ ਕਦੇ ਨਹੀਂ ਹੋਇਆ, ਨਾ ਹੀ ਮੈਨੂੰ ਲੱਗਦਾ ਇੰਡੀਆ ਦੀ ਹਿਸਟਰੀ 'ਚ ਇਹੋ ਜਿਹਾ ਕਦੇ ਹੋਇਆ ਹੋਣਾ।
ਬਿਲਕੁਲ।
ਤੇ ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ ਤੁਹਾਡਾ ਮਿੱਤਰ ਕੀੜਾ ਹੈਗਾ, ਕਿਸਾਨਾਂ ਨੂੰ ਕਹਿੰਦੇ। ਕਿਹੜਾ ਮਿੱਤਰ ਕੀੜਾ ਹੈ ਇਹ ਦੱਸੋ ਵੀ ਜਿਹੜਾ ਕਿਸਾਨਾਂ ਨੂੰ ਇੱਕ MSP ਦੀ ਜਾਂ ਹੋਰ ਜਿਹੜੇ ਸਾਡੇ ਵਾਅਦੇ ਸੀ ਉਹਨਾਂ ਦੀ ਮੀਟਿੰਗ ਲਈ ਬੁਲਾਉਂਦਾ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰ ਲੈਂਦਾ, ਤੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਮਗਰ 4-5 ਹਜ਼ਾਰ ਫੋਰਸ ਭੇਜ ਕੇ ਉੱਥੇ ਜਿਹੜਾ ਮੋਰਚਾ ਲਾਇਆ ਹੋਇਆ, ਉਹ ਸਾਰੇ ਮੋਰਚੇ ਦੀਆਂ ਸਟੇਜਾਂ, ਟੈਂਟ, ਟੀਨਾਂ ਦੀਆਂ ਜਿਹੜੀਆਂ ਛੱਤਾਂ ਪਾਈਆਂ ਹੋਈਆਂ ਸੀ, ਉੱਥੋਂ ਲੈ ਕੇ ਸਾਰਾ ਸਾਰਾ ਢਾਹ ਦਿੰਦਾ।
ਹੂੰ। ਜੀ, ਹੂੰ।
ਉੱਥੇ 90-90 ਸਾਲਾਂ ਦੇ ਬਜ਼ੁਰਗ ਬੈਠੇ ਆ, ਉੱਥੇ ਉਹਨਾਂ ਨੂੰ ਭਜਾਇਆ ਜਾਂਦਾ ਉੱਥੋਂ। ਹੁਣ ਮੈਂ ਸਵੇਰੇ ਦੇਖ ਰਿਹਾ ਸੀ ਕਿ ਬਜ਼ੁਰਗ ਦੱਸ ਰਹੇ ਸੀਗੇ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਖੇਤਾਂ ਦੇ ਵਿੱਚ ਵੱਟਾਂ ਤੇ ਪੈ ਕੇ ਰਾਤ ਗੁਜ਼ਾਰੀ।
ਜੀ। ਹੂੰ।
ਠੰਡਾ ਮੌਸਮ ਹੈ ਜੀ, ਬਜ਼ੁਰਗ 90-90 ਸਾਲਾਂ ਦੇ, ਕੋਈ ਕੱਪੜਾ ਨਹੀਂ, ਕੋਈ ਲੀੜਾ ਨਹੀਂ ਉਹਨਾਂ ਨੂੰ ਚੱਕਣ ਦਿੱਤਾ ਉੱਥੋਂ, ਕੋਈ ਮੰਜਾ ਨਹੀਂ ਚੱਕਣ ਦਿੱਤਾ।
ਹੂੰ।
ਸਾਰਾ ਕਿਤੇ ਕਈ ਤੰਬੂਆਂ 'ਚ ਅੱਗ ਲੱਗੀ ਉੱਥੇ।
ਹੂੰ।
ਕਿਸਾਨਾਂ ਦੇ ਟਰੈਕਟਰ ਉੱਥੇ ਖੜੇ ਆ, ਕਿਸਾਨਾਂ ਦੀਆਂ ਜਿਹੜੀਆਂ ਟਰਾਲੀਆਂ ਉੱਥੇ ਖੜੀਆਂ, ਉਹਨਾਂ ਦਾ ਕੀਮਤੀ ਸਮਾਨ ਉੱਥੇ ਪਿਆ, ਕਿਉਂਕਿ ਕਈ ਪਿਛਲੇ ਲੰਬੇ ਸਮੇਂ ਤੋਂ ਉੱਥੇ ਰਹਿ ਰਹੇ ਸੀ ਉਹ।
ਬਿਲਕੁਲ।
ਇਹ ਕਿੰਨੀ ਕੁ ਵਧੀਆ ਗੱਲ ਹੈ। ਮੈਂ ਸਮਝਦਾ ਕਿ ਇਹ ਭਗਵੰਤ ਮਾਨ ਜੀ ਨੇ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਔਰ ਇਹਦੀ ਜਿਹੜੀ ਵਿਉਂਤਬੰਦੀ ਹੈ ਉਹ ਕੇਜਰੀਵਾਲ ਦੇ ਜਿਹੜੀ ਹੈਗੀ ਇੱਥੇ ਆ ਕੇ ਘੜੀ ਹੈ, ਕਿਉਂਕਿ ਉਹ ਇਸ ਟਾਈਮ ਲੁਧਿਆਣੇ ਦੀਆਂ ਜਿਹੜੀਆਂ ਵੋਟਾਂ ਨੇਗੀਆਂ ਅੱਗੇ ਆਉਣੀਆਂ ਨੇ ਬਾਈ ਇਲੈਕਸ਼ਨ, ਉਹਨੂੰ ਜਿੱਤਣਾ ਚਾਹੁੰਦੇ ਆ।
ਹੂੰ। ਹੂੰ। ਜੀ।
ਔਰ ਉੱਥੋਂ ਦੇ ਲੋਕਾਂ ਨੂੰ ਦਿਖਾਇਆ ਜਾ ਰਿਹਾ ਕਿ ਅਸੀਂ ਰਸਤੇ ਕਲੀਅਰ ਕਰਾਤੇ, ਅਸੀਂ ਏਦਾਂ ਕਰਤਾ, ਪਰ ਨਹੀਂ, ਮੈਂ ਸਮਝਦਾ ਭਗਵੰਤ ਮਾਨ ਜੀ ਨੂੰ ਬਹੁਤ ਮਹਿੰਗਾ ਪੈਣਾ।
ਹੂੰ। ਹੂੰ। ਜਿਹੜਾ ਇਹ ਰਾਤੀ ਐਕਸ਼ਨ ਹੋਇਆ, ਦੋ ਵਰਤਾਰੇ ਅਸੀਂ ਇੱਕੋ ਸਮੇਂ ਤੇ ਵੇਖਦੇ ਹਾਂ ਘਟਦੇ ਹੋਏ। ਇੱਕ ਵੇਲੇ ਮੀਟਿੰਗ ਤੋਂ ਬਾਅਦ ਆਗੂਆਂ ਨੂੰ ਚੱਕ ਲਿਆ ਜਾਂਦਾ, ਉਸ ਤੋਂ ਬਾਅਦ ਖਨੌਰੀ ਤੇ ਸ਼ੰਭੂ ਦੇ ਉੱਪਰ ਸਿੱਧਾ ਐਕਸ਼ਨ ਹੋ ਜਾਂਦਾ ਹੈ, ਉੱਥੇ ਜਾ ਕੇ ਉਹਨਾਂ ਦਾ ਸਮਾਨ ਖਦੇੜਨਾ ਸ਼ੁਰੂ ਕਰ ਦਿੱਤਾ। ਤੇ ਸੈਕੰਡ ਇਹ ਕਿ ਪੰਜਾਬ ਦੇ ਕੁਝ ਮੰਤਰੀ, ਕੁਲਤਾਰ ਸੰਧਵਾਂ ਜਿਹੜੇ ਸਪੀਕਰ ਨੇ ਉਹ ਵੀ, ਤਰਨਜੀਤ ਸੌਂਦ ਵੀ, ਐਮਪੀ ਕੰਗ ਵੀ, ਹਰਪਾਲ ਚੀਮਾ, ਆਪੋ ਆਪਣੇ ਫੇਸਬੁੱਕ ਪੇਜਾਂ ਤੇ ਲਾਈਵ ਹੋ ਜਾਂਦੇ ਨੇ, ਇੱਕੋ ਹੀ ਗੱਲ ਕਹਿੰਦੇ ਨੇ। ਗੱਲ ਕਰਨ ਦੇ ਤਰੀਕੇ ਤੋਂ, ਲਹਿਜੇ ਤੋਂ ਇਹ ਲੱਗਦਾ ਵੀ ਜਿਵੇਂ ਕੋਈ ਉੱਪਰੋਂ ਉਹਨਾਂ ਨੂੰ ਸਕ੍ਰਿਪਟ ਭੇਜੀ ਗਈ ਹੁੰਦੀ ਆ, ਅਸੀਂ ਕਿਸਾਨਾਂ ਦੇ ਨਾਲ ਹਾਂ, ਪੰਜਾਬ ਦਾ ਕਾਰੋਬਾਰ ਵਧਣਾ ਫੁੱਲਣਾ ਚਾਹੀਦਾ, ਕਾਰੋਬਾਰ ਨੂੰ ਘਾਟਾ ਪੈ ਰਿਹਾ ਹੈਗਾ, ਜੇ ਉਹ ਰਾਹ ਖੁੱਲਣੇ ਚਾਹੀਦੇ ਆ। ਇਹਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਇਹ ਸਾਰੀ ਆਮ ਆਦਮੀ ਪਾਰਟੀ ਨਾ, ਇਹ ਜਿਵੇਂ ਤੁਸੀਂ ਕਿਹਾ ਸਕ੍ਰਿਪਟ ਦੇ ਹਿਸਾਬ ਨਾਲ ਹੀ ਚੱਲਦੀ ਆ। ਇਹ ਕੋਸ਼ਿਸ਼ ਕਰਦੇ ਆ ਕਿ ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ ਬੰਦਾ ਲਾਈਵ ਹੋਈ ਜਾਵੇ ਤੇ ਉਹਨੂੰ ਜਿਹੜੇ ਇਹਨਾਂ ਦੇ ਨਾਲ ਦੇ ਜਿਹੜੇ ਮੀਡੀਆ ਅਦਾਰੇ ਆ, ਜਿਨ੍ਹਾਂ ਨੂੰ ਇਹ ਕਰੋੜਾਂ ਰੁਪਈਆ ਦਿੰਦੇ ਆ ਮਹੀਨਾ ਦਾ, ਉਹਨਾਂ ਨੂੰ ਕਹਿ ਦਿੰਦੇ ਆ ਕਿ ਇਸੇ ਚੀਜ਼ ਨੂੰ ਬਾਰ-ਬਾਰ ਰਿਪੀਟ ਤੇ ਚਲਾਈ ਜਾਓ ਤਾਂ ਕਿ ਲੋਕਾਂ ਦੇ ਵਿੱਚ ਇੱਕ ਇਹ ਮੈਸੇਜ ਆਵੇ ਕਿ ਸਰਕਾਰ ਠੀਕ ਕਰ ਰਹੀ ਹੈ। ਪਰ ਬਜ਼ੁਰਗਾਂ ਨੂੰ ਉਸ ਤਰੀਕੇ ਨਾਲ ਭਜਾਉਣਾ ਡੰਡਿਆਂ ਨਾਲ, ਉੱਥੇ ਉਹਨਾਂ ਦੇ ਤੰਬੂਆਂ ਨੂੰ ਅੱਗ ਲੱਗੀ ਪਈ ਆ, ਉੱਥੋਂ ਦੇ ਤੁਸੀਂ ਜਿਹੜੇ ਬੰਦੇ ਬੁਲਾਏ ਆ, ਉੱਥੇ ਕਿਸਾਨ ਆਗੂ ਬੁਲਾਏ ਆ, ਉਹਨਾਂ ਨੂੰ ਗੱਡੀਆਂ ਰੋਕ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਚੰਡੀਗੜ੍ਹ ਦੇ ਵਿੱਚ। ਇਹ ਕਿਹੜਾ, ਦੱਸੋ ਕਿਹੜਾ ਚੰਗਾ ਕੰਮ ਹੈਗਾ? ਜਦੋਂ ਇਹ ਕਿਸਾਨ ਲੀਡਰ ਦਿੱਲੀ ਬੈਠੇ ਸੀ, ਉਦੋਂ ਤੁਸੀਂ ਇਹਨਾਂ ਨੂੰ ਚੰਗਾ ਕਹਿੰਦੇ ਸੀ ਕਿਉਂਕਿ ਤੁਹਾਡੀ ਇੱਥੇ ਸਰਕਾਰ ਨਹੀਂ ਸੀ ਉਦੋਂ। ਪੰਜਾਬ 'ਚ ਸਰਕਾਰ ਬਣੀ ਨਹੀਂ ਸੀ। ਤੁਹਾਨੂੰ ਪਤਾ ਸੀ ਕਿ ਕਿਸਾਨਾਂ ਦੇ ਸਹਿਯੋਗ ਦੇ ਨਾਲ ਸਰਕਾਰ ਬਣੂਗੀ ਔਰ ਬਣੀ ਵੀ।
ਬਿਲਕੁਲ।
ਤੇ ਜਦੋਂ ਹੁਣ ਸਰਕਾਰ ਬਣ ਗਈ ਹੈ ਤੇ ਤੁਸੀਂ ਕਿਸਾਨਾਂ ਨੂੰ ਕਹਿੰਦੇ ਹੋ ਕਿ ਇਹ ਸੜਕਾਂ ਰੋਕਦੇ ਆ, ਇਹ ਸਾਨੂੰ ਰੈਵਨਿਊ ਨੂੰ ਨੁਕਸਾਨ ਹੁੰਦਾ, ਜਦੋਂ ਕਿ ਸੜਕ ਰਿਐਲਿਟੀ ਇਹ ਹੈ ਕਿ ਸੜਕ ਰੋਕੀ ਹੈ ਗਵਰਨਮੈਂਟ ਨੇ, ਜਿਹੜੀ ਹਰਿਆਣਾ ਗਵਰਨਮੈਂਟ ਨੇ ਸੜਕ ਰੋਕੀ ਹੈ, ਉਹਨਾਂ ਨੇ ਬੈਰੀਕੇਡ ਲਾਏ ਆ। ਔਰ ਜਿਹੜੇ ਕਿਸਾਨ ਨੇ, ਤੁਸੀਂ ਕਹਿੰਦੇ ਸੀ ਭਗਵੰਤ ਮਾਨ ਜੀ ਦਾ ਪੁਰਾਣਾ ਇੰਟਰਵਿਊ ਸੁਣੋ, ਉਹ ਕਹਿੰਦੇ ਆ ਕਿ ਜਿਹੜੇ ਕਿਸਾਨ ਆ ਉਹ ਦਿੱਲੀ ਨਹੀਂ ਜਾਣਗੇ ਤੇ ਹੋਰ ਕੀ ਲਾਹੌਰ ਜਾਣਗੇ ਆਪਣੀਆਂ ਮੰਗਾਂ ਨੂੰ ਲੈ ਕੇ। ਹੁਣ ਤੁਸੀਂ ਨਾ ਉਹਨਾਂ ਨੂੰ ਚੰਡੀਗੜ੍ਹ ਜਾਣ ਦਿੰਦੇ ਹੋ, ਨਾ ਉਹਨਾਂ ਨੂੰ ਜਿਹੜੀ ਹਰਿਆਣਾ ਸਰਕਾਰ ਹੈ ਉਹ ਦਿੱਲੀ ਜਾਣ ਦਿੰਦੀ ਹੈ, ਤੇ ਕਿਸਾਨ ਜਾਣ ਕਿੱਥੇ? ਜਿੱਥੇ ਕਿਤੇ ਧਰਨਾ ਲਾ ਦੋ, ਉੱਥੇ ਤੁਸੀਂ ਲਾਠੀ ਚਾਰਜ ਕਰ ਦਿੰਦੇ ਹੋਗੇ। ਸਰਕਾਰ, ਕਿਸਾਨ ਤਾਂ ਜਿਹੜੀ ਧਰਨਾ ਵੀ ਲਾਉਂਦੇ ਆ, ਅੱਧੀ ਸੜਕ ਰੋਕ ਕੇ ਲਾਉਂਦੇ ਆ, ਪਰ ਤੁਹਾਡੀ ਪੁਲਿਸ ਅੱਗੇ ਮੂਹਰੇ ਬੈਰੀਕੇਡ ਪੂਰੀ ਸੜਕ ਤੇ ਲਾ ਦਿੰਦੀ ਹੈ। ਇਹ ਤੋਂ ਸਾਫ਼ ਹੁੰਦਾ ਹੈ ਕਿ ਜਿਹੜੇ ਕਿਸਾਨ ਨੇ ਉਹ ਨਹੀਂ ਸੜਕਾਂ ਰੋਕ ਰਹੇ, ਤੁਹਾਡੀ ਪੁਲਿਸ ਸੜਕਾਂ ਰੋਕ ਰਹੀ ਹੈ। ਤੇ ਨੰਬਰ 2, ਜਿਹੜੇ ਇਹਨਾਂ ਦੇ ਮੰਤਰੀ ਕਹਿ ਰਹੇ ਕਿ ਬਹੁਤ ਵੱਡਾ ਰੈਵਨਿਊ ਨੂੰ ਫਾਇਦਾ ਹੋਊਗਾ, ਮੈਂ ਹਰਪਾਲ ਚੀਮਾ ਜੀ ਤੋਂ ਅਗਲੇ ਸਾਲ ਦੇ ਵਿੱਚ ਪੁੱਛਣਾ ਹੈਗਾ ਵੀ ਜਿਹੜੇ ਤੁਸੀਂ ਆਹ ਇੱਥੋਂ ਧਰਨਾ ਚੁਕਾਇਆ ਹੈਗਾ, ਤੁਹਾਡਾ ਰੈਵਨਿਊ ਦੇ ਵਿੱਚ ਕਿੰਨਾ ਫਾਇਦਾ ਹੋਊਗਾ?
ਬਿਲਕੁਲ।
ਜਦੋਂ ਦੀ ਤੁਹਾਡੀ ਸਰਕਾਰ ਬਣੀ ਹੈ, ਪੰਜਾਬ ਦੇ ਵਿੱਚ ਜਿਹੜਾ ਤੁਸੀਂ ਕਰੀਬ 1.5 ਲੱਖ ਕਰੋੜ ਦੇ ਕਰੀਬ ਜਿਹੜਾ ਹੈਗਾ ਕਰਜ਼ਾ ਲੈ ਚੁੱਕੇ ਹੋ 3 ਸਾਲਾਂ ਦੇ ਵਿੱਚ। ਇੰਨੀ ਤੇਜ਼ੀ ਦੇ ਨਾਲ ਪਿਛਲੇ 70 ਸਾਲ ਹੀ ਕਹਿ ਲਓ ਤੁਸੀਂ, 70-70 ਸਾਲ ਕਰਦੇ ਹੈਗੇ ਇਹ।
ਬਿਲਕੁਲ।
ਪਿਛਲੇ ਟਾਈਮ ਦੇ ਵਿੱਚ ਕਿਸੇ ਸਰਕਾਰ ਨੇ ਨਹੀਂ ਕਰਜ਼ਾ ਲਿਆ, ਨਾ ਹੀ ਉਹ ਅਕਾਲੀਆਂ ਨੇ ਇੰਨੀ ਤੇਜ਼ੀ ਦੇ ਨਾਲ ਕਰਜ਼ਾ ਲਿਆ, ਨਾ ਹੀ ਉਹ ਕਾਂਗਰਸ ਨੇ ਇੰਨੀ ਤੇਜ਼ੀ ਦੇ ਨਾਲ ਕਰਜ਼ਾ ਲਿਆ। ਇਹਨਾਂ ਨੇ ਉਜਾੜ ਕੇ ਰੱਖ ਦਿੱਤਾ। ਇਹਨਾਂ ਨੇ ਸਿਰਫ ਆਹ ਇਸ਼ਤਿਹਾਰਬਾਜ਼ੀ, ਜਿਹੜੇ ਜਹਾਜ਼ ਨੇਗੇ, ਇਹੋ ਜਿਹੀਆਂ ਚੀਜ਼ਾਂ ਤੇ ਜਾਂ ਕੇਜਰੀਵਾਲ ਨੂੰ ਖੁਸ਼ ਕਰਨ ਲਈ, ਜਿਵੇਂ ਹੁਣ ਕੱਲ੍ਹ ਪਰਸੋਂ ਕੇਜਰੀਵਾਲ ਲੁਧਿਆਣੇ ਗਏ ਸੀ, ਲੁਧਿਆਣੇ ਦੇ ਵਿੱਚ ਹਜ਼ਾਰਾਂ ਬੋਰਡ ਲਾਏ ਗਏ।
ਜੀ।
ਮਤਲਬ ਹਰ ਇੱਕ ਪਿੱਲਰ ਦੇ ਉੱਤੇ ਬੋਰਡ ਲਾਇਆ ਗਿਆ, ਹਰ ਇੱਕ ਕੰਧ ਦੇ ਉੱਤੇ ਬੋਰਡ ਲਾਇਆ ਗਿਆ, ਸਰਕਾਰੀ ਬੱਸਾਂ ਉੱਥੇ, ਸਰਕਾਰੀ ਬੱਸਾਂ ਨਾਲ ਵਰਕਰ ਬੁਲਾਏ ਗਏ।
ਕਰੋੜਾਂ ਰੁਪਏ ਚ ਕੇਜਰੀਵਾਲ ਦੀ ਫੇਰੀ ਪਈ। ਤੇ ਇਸੇ ਤਰੀਕੇ ਪੰਜਾਬ ਦੇ ਪੈਸੇ ਨੂੰ ਉਜਾੜ ਕੀਤਾ ਜਾ ਰਿਹਾ, ਜਦੋਂ ਕਿ ਹਸਪਤਾਲਾਂ ਦੇ ਵਿੱਚ ਇਹਨਾਂ ਕੋਲੇ ਦਵਾਈਆਂ ਨਹੀਂ ਹੈਗੀਆਂ, ਐਕਸਰੇ ਦੀਆਂ ਫਿਲਮਾਂ ਤੱਕ ਨਹੀਂ ਹੈਗੀਆਂ ਔਰ ਹੋਰ ਡਾਕਟਰ ਨਹੀਂ ਹੈਗੇ। ਤੁਸੀਂ ਦੇਖੋ ਕਿਤੇ ਕਿਤੇ ਆਈ ਡਾਕਟਰ ਨਹੀਂ, ਕਿਤੇ ਕੁਝ ਨਹੀਂ, ਮਤਲਬ ਬੇਸਿਕ ਸਹੂਲਤਾਂ ਪੂਰੀਆਂ ਨਹੀਂ। ਸਿਰਫ ਅਖਬਾਰਾਂ ਦੇ ਵਿੱਚ, ਟੀਵੀ ਦੇ ਉੱਤੇ, ਇਸ਼ਤਿਹਾਰਾਂ ਦੇ ਵਿੱਚ, ਫਲੈਕਸਾਂ ਦੇ ਵਿੱਚ ਇਹ ਪੈਸਾ ਉਜਾੜਿਆ ਜਾ ਰਿਹਾ। ਔਰ ਮੈਂ ਸਹੀ ਗੱਲ ਕਹਿ ਰਿਹਾ, ਮੈਂ ਪੁੱਛੂੰਗਾ ਜਿੱਦੇ ਮੈਨੂੰ ਮਿਲੇ ਆਪਣੇ ਹਰਪਾਲ ਚੀਮਾ ਜੀ, ਉਹਨਾਂ ਨੂੰ ਘੇਰ ਕੇ ਪੁੱਛੂੰਗਾ ਜਦੋਂ ਥੋੜਾ ਟਾਈਮ ਟੱਪ ਗਿਆ ਵੀ ਦੱਸੋ ਕਿਹੜਾ ਰੈਵਨਿਊ ਤੁਸੀਂ ਹੁਣ ਜਨਰੇਟ ਕੀਤਾ ਹੈਗਾ ਇਹ ਕਿਸਾਨਾਂ ਤੇ ਤਸ਼ੱਦਦ ਕਰਕੇ।
ਜੀ, ਜਿਸ ਤਰ੍ਹਾਂ ਰਾਤੀ ਸਾਰੇ ਇਹ ਆਪਣੇ ਮੰਤਰੀ, ਖੁਦ ਸਪੀਕਰ ਲਾਈਵ ਹੋਏ, ਉਹਦੇ ਵਿੱਚ ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਜੇ ਤੁਹਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ ਉਹ ਕੇਂਦਰ ਨਾਲ ਸੰਬੰਧਿਤ ਨੇ, ਤੁਸੀਂ ਪੰਜਾਬ ਦੇ ਰਾਹ ਨਾ ਰੋਕੋ, ਤੁਸੀਂ ਦਿੱਲੀ ਜਾਓ, ਉੱਥੇ ਧਰਨਾ ਦਿਓ। ਤੁਹਾਡੀ ਗੱਲ ਦੇ ਵਿੱਚ ਹੀ ਗੱਲ ਐਡ ਆਨ ਕਰਦਾ ਮਾਣਕ ਜੀ ਕਿ ਦਿੱਲੀ ਤਾਂ ਕੋਈ ਜਾਣ ਨਹੀਂ ਦੇ ਰਿਹਾ, ਪੰਜਾਬ ਸਰਕਾਰ ਇਹਨਾਂ ਨੂੰ ਚੰਡੀਗੜ੍ਹ ਨਹੀਂ ਆਉਣ ਦੇ ਰਹੀ।
ਬਾਈ ਜੀ, ਤੁਸੀਂ ਜਿਹੜੀਆਂ 18 ਮੰਗਾਂ ਸੀਗੀਆਂ ਪਿਛਲੀ ਵਾਰ, ਜਿਹਨਾਂ ਨੂੰ ਭਗਵੰਤ ਮਾਨ ਜੀ ਕਹਿ ਰਹੇ ਸੀਗੇ ਕਿ ਇਹ ਦਿੱਲੀ ਨਾਲ ਜਾਂ ਸੈਂਟਰ ਨਾਲ ਸੰਬੰਧਿਤ ਨੇ, ਉਹ ਸਾਰੀਆਂ ਮੰਗਾਂ ਪੰਜਾਬ ਨਾਲ ਸੰਬੰਧਿਤ ਨੇ।
ਬਿਲਕੁਲ।
ਮੈਂ ਕਹਿੰਦਾ ਵੀ ਜਿਹੜੇ ਸਾਡੇ ਕਿਸਾਨ ਆਗੂ ਨੇਗੇ, ਉਹ ਇੰਨੇ ਪੜ੍ਹੇ ਲਿਖੇ ਤੇ ਨੇ, ਸਮਝਦਾਰ ਤੇ ਹੈਗੇ ਕਿ ਉਹਨਾਂ ਨੂੰ ਪਤਾ ਹੈ ਕਿ ਕਿਹੜੀ ਮੰਗ ਜਿਹੜੀ ਹੈਗੀ ਸਟੇਟ ਨੇ ਮੰਗਣੀ, ਕਿਹੜੀ ਸੈਂਟਰ ਨੇ ਮੰਗਣੀ ਹੈ। ਤੇ ਉਹ ਜਦੋਂ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ ਤੇ ਉਹ ਸੈਂਟਰ ਦੀਆਂ ਮੰਗਾਂ ਸਟੇਟ ਕੋਲ ਕਿਉਂ ਲੈ ਕੇ ਜਾਣਗੇ? ਉਹ ਸਿਰਫ ਇੱਕ ਲੋਕਾਂ ਨੂੰ ਮੂਰਖ ਬਣਾਉਣ ਲਈ ਇੱਕ ਕੈਂਪੇਨ ਚਲਾਈ ਜਾ ਰਹੀ ਹੈ ਵੀ ਜਿਹੜੀਆਂ ਇਹਦੀਆਂ ਮੰਗਾਂ ਨੇਗੀਆਂ ਸਾਰੀਆਂ ਸੈਂਟਰ ਨਾਲ ਸੰਬੰਧਿਤ ਨੇ ਤੇ ਜਾਣਬੁੱਝ ਕੇ ਸਾਨੂੰ ਇਹ ਪਰੇਸ਼ਾਨ ਕਰ ਰਹੇ ਨੇ, ਜਦੋਂ ਕਿ ਇਹੋ ਜਿਹਾ ਬਿਲਕੁਲ ਨਹੀਂ ਹੈ। ਉਹ ਸਾਰੀਆਂ ਮੰਗਾਂ ਸਟੇਟ ਨਾਲ ਸੰਬੰਧਿਤ ਨੇ ਔਰ ਸਟੇਟ ਨੂੰ ਹੀ ਮੰਨਣੀਆਂ ਪੈਣੀਆਂ ਨੇਗੀਆਂ। ਹੁਣ ਕੁਲਤਾਰ ਸੰਧਵਾਂ ਜੀ ਜਾਂ ਹੋਰ ਜਿੰਨੇ ਵੀ ਹੈਗੇ ਆ, ਕਹਿੰਦੇ ਦਿੱਲੀ ਜਾਓ। ਜੇ ਦਿੱਲੀ, ਪਹਿਲੀ ਗੱਲ ਤੇ ਉਹ ਮੰਗਾਂ ਸਟੇਟ ਨਾਲ ਸੰਬੰਧਿਤ ਨੇ, ਤੁਸੀਂ ਚੰਡੀਗੜ੍ਹ ਵੀ ਨਹੀਂ ਜਾਣ ਦਿੱਤਾ ਸਾਨੂੰ।
ਬਿਲਕੁਲ।
ਜਦੋਂ ਤੁਸੀਂ ਹੁਣ ਅੱਗੇ ਪਿੰਡਾਂ 'ਚ ਆਉਣਾ ਹੈਗਾ, ਜਦੋਂ ਲੋਕਾਂ ਨੇ ਤੁਹਾਡੀਆਂ ਗੱਡੀਆਂ ਰੋਕੀਆਂ, ਤੁਹਾਨੂੰ ਘੇਰ ਕੇ ਤੁਹਾਨੂੰ ਸਵਾਲ ਕੀਤੇ, ਫਿਰ ਤੁਹਾਨੂੰ ਅਲੱਗ ਤੋਂ ਦੁੱਖ ਹੋਣਾ। ਔਰ ਮੈਂ ਕਹਿੰਦਾ ਵੀ ਇਹ ਹੋਣਾ ਹੈਗਾ ਅੱਗੇ, ਕਿਉਂਕਿ ਤੁਸੀਂ ਸਾਨੂੰ ਚੰਡੀਗੜ੍ਹ ਜਾਣ ਨਹੀਂ ਦਿੰਦੇ, ਨਾ ਦਿੱਲੀ ਜਾਣ ਦਿੰਦੇ। ਤੁਸੀਂ ਕਹਿੰਦੇ ਦਿੱਲੀ ਜਾਓ, ਦਿੱਲੀ ਉੱਡ ਕੇ ਕਿਸਾਨਾਂ ਕੋਲ ਕੀ ਜਹਾਜ਼ ਨੇ ਤੁਹਾਡੇ ਵਾਂਗੂ ਕਿ ਉੱਡ ਕੇ ਚੱਲ ਜਾਣ? ਉਹਨਾਂ ਨੇ ਤਾਂ ਉਹੀ ਟਰੈਕਟਰ ਨੇ ਉਹਨਾਂ ਕੋਲੇ, ਉਹੀ ਉਹਨਾਂ ਕੋਲੇ ਲੱਤਾਂ ਨੇ ਜਿਨ੍ਹਾਂ ਨਾਲ ਤੁਰ ਕੇ ਜਾਣਾ। ਤੁਸੀਂ ਬੈਰੀਕੇਡਿੰਗ ਕਰਾਈ, ਤੁਹਾਡੀ ਗਵਰਨਮੈਂਟ ਨੇ ਬੈਰੀਕੇਡਿੰਗ ਕਰਾਈ ਹੋਈ ਹੈ, ਚਾਹੇ ਹਰਿਆਣਾ ਗਵਰਨਮੈਂਟ ਹੈ, ਚਾਹੇ ਉਹ ਸੈਂਟਰ ਗਵਰਨਮੈਂਟ, ਚਾਹੇ ਤੁਹਾਡੀ ਪੰਜਾਬ ਗਵਰਨਮੈਂਟ ਹੈ। ਉਹਨਾਂ ਨੂੰ ਉਹਨਾਂ ਦੀ ਬੈਰੀਕੇਡਿੰਗ ਤੋਂ ਹੁਣ ਕਿਵੇਂ ਉੱਡ ਕੇ ਚੱਲ ਜਾਣ ਉਹ ਦਿੱਲੀ?
ਬਿਲਕੁਲ।
ਤੁਸੀਂ ਜੋ ਦਿੱਲੀ ਨਹੀਂ ਉਹ ਜਾਣ ਦਿੰਦੇ, ਤੁਸੀਂ ਚੰਡੀਗੜ੍ਹ ਨਹੀਂ ਜਾਣ ਦਿੰਦੇ। ਪਿੰਡਾਂ 'ਚ ਤਾਂ ਫਿਰ ਵੋਟਾਂ ਮੰਗਣ ਆਉਂਗੇ ਹੀ ਨਾ।
ਬਿਲਕੁਲ।
ਪਿੰਡਾਂ 'ਚ ਜਦੋਂ ਵੋਟਾਂ ਮੰਗਣ ਆਉਂਗੇ, ਫਿਰ ਕਿਸਾਨਾਂ ਨੇ ਤੁਹਾਨੂੰ ਭਜਾਣਾ ਹੈਗਾ।
ਜੀ।
ਫਿਰ ਜਿਵੇਂ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਅਸੀਂ ਹਾਲਾਂਕਿ ਕਿਸੇ ਵੀ ਤਰ੍ਹਾਂ ਦੇ ਹਿੰਸਾ ਦੇ ਜਿਹੜੇ ਹੈਗੇ ਆ ਪੱਖ ਵਿੱਚ ਨਹੀਂ, ਪਰ ਭਗਵੰਤ ਮਾਨ ਜੀ ਨੇ ਇਹ ਜਿਹੜੀ ਪਾਈ ਹੈਗੀ, ਪਿਰਤ ਪਾਈ ਹੈ ਕਿ ਡਲਾ ਤੋਂ ਡਲਾ ਹੋਤਾ ਹੈ, ਫਿਰ ਲੋਕ ਉਹ ਵੀ ਦੇਖ ਲੈਣਗੇ ਜਦੋਂ ਇਹ ਇਹਨਾਂ ਦੇ ਲਾਠੀਆਂ ਕਿਸਾਨਾਂ ਦੇ ਉੱਤੇ ਤਸ਼ੱਦਦ ਕਰ ਰਹੇ ਨੇ।
ਜੀ ਮਾਣਕ ਜੀ, ਪਿਛਲੇ ਕੁਝ ਕੁ ਹਫ਼ਤਿਆਂ ਤੋਂ ਜਿਹੜਾ ਇੱਕ ਜਿਵੇਂ ਪਟਿਆਲੇ ਦੇ ਵਿੱਚ ਕਰਨਲ ਦੀ ਕੁੱਟਮਾਰ ਹੋਈ, ਉਸ ਤੋਂ ਬਾਅਦ ਜਿਸ ਤਰ੍ਹਾਂ ਹੌਸਲੇ ਥੋੜ੍ਹੇ ਜਿਹੇ ਇਨਕਰੀਜ਼ ਹੋਏ ਨੇ ਪੰਜਾਬ ਪੁਲਿਸ ਦੇ, ਉਸ ਮਾਮਲੇ ਦੇ ਵਿੱਚ ਵੀ ਉਹਨਾਂ ਦੀ ਕਾਫੀ ਜਿਹੜੀ ਹੈਗੀ ਆ ਉਹਨਾਂ ਨਾਲ ਇੱਕ ਬਦਨਾਮੀ ਹੋਈ ਆ। ਉਸ ਤੋਂ ਬਾਅਦ ਆਹ ਐਕਸ਼ਨ ਰਾਤੀਂ ਜਿਸ ਤਰੀਕੇ ਨਾਲ ਬੋਲਿਆ ਜਾ ਰਿਹਾ ਸੀ, ਮਨਦੀਪ ਸਿੰਘ ਸਿੱਧੂ ਗੱਲ ਕਰ ਰਹੇ ਸਨ, ਤਾਂ ਇਹ ਕਈ ਜਿਹੜੇ ਚਿੰਤਕ ਨੇ ਜਾਂ ਬੁੱਧੀਜੀਵੀ ਨੇ ਜਾਂ ਪੰਜਾਬ ਹਿਤੈਸ਼ੀ ਨੇ, ਉਹ ਕੱਲ੍ਹ ਦੇ ਸੋਸ਼ਲ ਮੀਡੀਆ ਤੇ ਇੱਕ ਚਿੰਤਨ ਪ੍ਰਗਟ ਕਰ ਰਹੇ ਆ ਵੀ ਪੰਜਾਬ ਪੁਲਿਸ ਸਟੇਟ ਲਗਭਗ ਬਣ ਹੀ ਗਿਆ, ਕਿਉਂਕਿ ਪੁਲਿਸ ਨੇ ਆਪਣੀ ਜਿਹੜੀ ਹੈਗੀ ਆ ਮਨਮਰਜ਼ੀ, ਕਿਸੇ ਦਾ ਮਰਜ਼ੀ ਐਨਕਾਊਂਟਰ ਕਰ ਦੇਣ, ਕਿਸੇ ਦੇ ਐਨਕਾਊਂਟਰ ਦੀ ਧਮਕੀ ਦੇ ਦੇਣ। ਜੇ ਕਰਨਲ ਨੂੰ ਐਨਕਾਊਂਟਰ ਦੀ ਧਮਕੀ ਦੇ ਸਕਦੇ ਤਾਂ ਮੇਰੇ ਖਿਆਲ 'ਚ ਆਮ ਲੋਕ ਆਪਾਂ ਤਾਂ ਉਹਨਾਂ ਦੇ ਅੱਗੇ ਕੁਝ ਵੀ ਨਹੀਂ ਆ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਵੀ ਪੰਜਾਬ ਪੁਲਿਸ ਰਾਜ ਵੱਲ ਵਧ ਰਿਹਾ?
ਦੇਖੋ ਜੀ, ਪੁਲਿਸ ਸਿਰਫ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਹੋਣੀ ਚਾਹੀਦੀ ਹੈ।
ਜੀ।
ਔਰ ਲਾਅ, ਆਪਾਂ ਇਹ ਨਹੀਂ ਕਹਿੰਦੇ ਕਿ ਸਾਰੀ ਪੁਲਿਸ ਮਾੜੀ ਹੈ, ਪੁਲਿਸ ਚੰਗੀ ਵੀ ਵਿੱਚ ਬਥੇਰੀ ਹੈ, ਪਰ ਜਦੋਂ ਤੁਸੀਂ ਪੁਲਿਸ ਨੂੰ ਉਸ ਤੋਂ ਵੱਧ ਪਾਵਰਾਂ ਦੇ ਦਿਓ, ਲੋੜ ਤੋਂ ਵੱਧ ਉਹਨਾਂ ਨੂੰ ਅਧਿਕਾਰ ਦੇ ਦਿਓ ਕਿ ਕਿਤੇ ਵੀ ਗੋਲੀ ਮਾਰ ਦਿਓ, ਕਿਸੇ ਦੇ ਐਨਕਾਊਂਟਰ ਕਰ ਦਿਓ ਜਾਂ ਕਿਤੇ ਵੀ ਜਾ ਕੇ ਕਿਸੇ ਨੂੰ ਵੀ ਕੁੱਟ ਦਿਓ, ਕਿਸੇ ਨੂੰ ਵੀ ਚੱਕ ਲਿਓ, ਪਰਚੇ ਤੁਸੀਂ ਆਪਦੀ ਮਰਜ਼ੀ ਨਾਲ ਦਰਜ ਕਰਨੇ ਆ, ਕਿਸੇ ਦਾ ਨਾਂ ਪਾ ਦਿਓ, ਕਿਸੇ ਦੇ ਮਰਜ਼ੀ, ਕਿ ਕੋਈ ਅਕਾਊਂਟੇਬਿਲਟੀ ਨਹੀਂ ਹੈਗੀ।
ਜੀ। ਹੂੰ।
ਕਿਸੇ ਨੂੰ ਤੁਸੀਂ ਗ੍ਰਿਫਤਾਰ ਕਰਨਾ ਹੈ, ਜੇ ਕਿਸੇ MLA ਦਾ ਫੋਨ ਆ ਗਿਆ ਤਾਂ ਜਿੱਦਾਂ ਤੁਹਾਡੇ ਯਾਦ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਪੱਤਰਕਾਰ ਤੇ ਪਰਚਾ ਪਾਇਆ ਗਿਆ ਬਿਨਾਂ ਗੱਲ ਤੋਂ, ਝੂਠਾ ਪਰਚਾ, ਉਹ ਸਿਰਫ ਇੱਕ MLA ਦੇ ਫੋਨ ਤੇ ਤੁਸੀਂ ਉਹਦੀ ਪਾ ਦੇਣਾ।
ਬਿਲਕੁਲ। ਹੂੰ। ਹੂੰ।
ਔਰ ਕਰਨਲ ਦੇ ਮਾਮਲੇ ਦੇ ਵਿੱਚ ਜਿੱਥੇ CCTV video ਹੈਗੀ ਹੈ, ਤੁਹਾਡੇ ਇੰਸਪੈਕਟਰ ਉਹਨੂੰ ਕੁੱਟ ਰਹੇ ਨੇ, ਸਾਰਿਆਂ ਦੀ ਸ਼ਨਾਖਤ ਹੋ ਗਈ ਹੈ, ਤੁਸੀਂ ਪਰਚਾ ਕਿਹਦੇ ਨਾਂ ਤੇ ਕਰਦੇ ਹੋ ਦਰਜ? ਢਾਬੇ ਵਾਲੇ ਦੇ ਨਾਂ ਤੇ, ਜਿਹੜਾ ਕਿ ਨਾ ਉਹ ਪੀੜਤ ਹੈ ਤੇ ਨਾ ਕੁੱਟਣ ਵਾਲਾ ਤੇ ਨਾ ਕੁੱਟਿਆ ਗਿਆ।
ਅਣਪਛਾਤੇ। ਹਾਂ। ਜੀ।
ਔਰ ਉਹ ਇਸੇ ਕਰਕੇ ਕਿ ਜਦੋਂ ਮਹੀਨਾ 2 ਮਹੀਨੇ ਟੱਪ ਗਏ ਤੇ ਢਾਬੇ ਵਾਲੇ ਤੋਂ ਜਦੋਂ ਮਰਜ਼ੀ ਕਹਾ ਕੇ ਪਰਚਾ ਕੈਂਸਲ ਕਰਾ ਲਓ ਤੇ ਸਾਰੀ ਦਰਖਾਸਤ ਆਈ ਗਈ ਹੋਗੀ। ਇਹ ਮਰਜ਼ੀਆਂ ਜਿਹੜੀਆਂ ਹੈਗੀਆਂ ਨੇਗੀਆਂ ਪੰਜਾਬ ਪੁਲਿਸ, ਇਹ ਜਿਹੜੀਆਂ ਛੂਟਾਂ ਦਿੱਤੀਆਂ ਹੋਈਆਂ ਨੇ ਸਰਕਾਰ ਨੇ, ਇਹ ਬਹੁਤ ਗਲਤ ਨੇਗੀਆਂ।
ਜੀ। ਹੂੰ।
ਔਰ ਮੈਂ ਸਮਝਦਾ ਕਿ ਜਦੋਂ ਤੱਕ ਇਹ ਪੁਲਿਸ ਤੋਂ ਲਾਅ ਦੇ ਹਿਸਾਬ ਨਾਲ ਜਿਹੜਾ ਕੰਮ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਜਿਹੜਾ ਕੰਮ ਲਾਅ ਦੇ ਅੰਡਰ ਰਹਿ ਕੇ ਲਿਆ ਜਾਵੇ, ਓਨਾ ਹੀ ਚੰਗਾ ਹੁੰਦਾ, ਕਿਉਂਕਿ ਪੁਲਿਸ ਕਿਸੇ ਦੇ ਨਹੀਂ ਹੁੰਦੀ। ਪੁਲਿਸ ਹੁਣ ਕੱਲ੍ਹ ਨੂੰ ਭਗਵੰਤ ਮਾਨ ਜੀ ਦੀ ਸਰਕਾਰ ਚਲੀ ਜਾਣੀ, ਨਵੀਂ ਸਰਕਾਰ ਆ ਜਾਣੀ ਹੈ, ਤੇ ਜੇ ਉਹ ਮਿਸਯੂਜ਼ ਕਰਨਗੇ ਤਾਂ ਇਹੀ ਪੁਲਿਸ ਨੇ ਭਗਵੰਤ ਮਾਨ ਜੀ ਹੋਰਾਂ ਨੂੰ ਚੱਕਣਾ ਜਾਂ ਉਹਨਾਂ ਦੇ ਮੰਤਰੀਆਂ ਨੂੰ ਚੱਕਣਾ ਜਾਂ ਉਹਨਾਂ ਦੇ ਵਰਕਰਾਂ ਨੂੰ ਚੱਕਣਾ ਹੈਗਾ।
ਹੂੰ। ਬਿਲਕੁਲ। ਹੂੰ।
ਮੈਂ ਸਮਝਦਾ ਕਿ ਪੁਲਿਸ ਨੂੰ ਉਨੀ ਪਾਵਰ ਹੀ ਦਿਓ ਜਿੰਨੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਲੋੜ ਹੈ ਜਾਂ ਜਿਹੜੀ ਸੰਵਿਧਾਨ ਉਹਨਾਂ ਨੂੰ ਹੱਕ ਦਿੰਦਾ। ਸੰਵਿਧਾਨ ਕਦੇ ਵੀ ਐਕਸਟਰਾ ਜੁਡੀਸ਼ੀਅਲ ਪਾਵਰਸ ਜਿਹੜੀਆਂ ਹੈਗੀਆਂ ਨੇਗੀਆਂ, ਮਨਮਰਜ਼ੀ ਦੀਆਂ ਜਿਹੜੀਆਂ ਪਾਵਰਸ ਹੈਗੀਆਂ ਨੇਗੀਆਂ, ਅਦਾਲਤਾਂ ਤੋਂ ਬਾਹਰ ਜਿਹੜੀਆਂ, ਲਾਅ ਤੋਂ ਬਾਹਰ ਜਿਹੜੀ ਪਾਵਰ ਆ, ਉਹ ਕਦੇ ਵੀ ਸੰਵਿਧਾਨ ਜਿਹੜਾ ਹੈਗਾ ਉਹ ਆਗਿਆ ਨਹੀਂ ਦਿੰਦਾ। ਔਰ ਭਗਵੰਤ ਮਾਨ ਜੀ ਨੇ ਇਹ ਉਹਨਾਂ ਨੂੰ ਦੇ ਰੱਖੀਆਂ ਨੇ, ਇਸੇ ਕਰਕੇ ਉਹਨਾਂ ਦਾ ਦਿਮਾਗ ਖਰਾਬ ਹੋਇਆ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਹਟੇ, ਦੂਜਾ ਕਰ ਚੱਲੇ ਆ, ਜੇ ਬਚ ਗਿਆ ਤੇ ਆਪਣਾ I card ਤੇ ਆਪਣਾ ਪਰਸ ਲੈ ਲਵੀਂ ਜਾਂ ਫੋਨ ਲੈ ਲਵੀਂ।
ਹੂੰ। ਜੀ। ਹੂੰ।
ਇੰਨੀ ਗੱਲ ਕਹਿਣੀ ਇੱਕ ਮੁਲਾਜ਼ਮ ਨੂੰ, ਮੈਂ ਕਹਿੰਦਾ ਵੀ ਕੰਬ ਜਾਂਦਾ ਮੁਲਾਜ਼ਮ ਕਿ ਜੇ ਮੈਂ ਫੜਿਆ ਗਿਆ ਜਾਂ ਮੇਰੇ ਤੇ ਗੱਲ ਆ ਗਈ। ਪਰ ਉਹਨਾਂ ਨੂੰ ਪਤਾ ਹੈ ਕਿ ਭਗਵੰਤ ਮਾਨ ਜੀ ਨੇ ਸਾਨੂੰ ਖੁੱਲ੍ਹਾ ਹੱਥ ਦਿੱਤਾ ਹੈ, ਕਿਉਂਕਿ ਭਗਵੰਤ ਮਾਨ ਜੀ ਇਹਨਾਂ ਤੋਂ 2 ਨੰਬਰ ਦੇ ਕੰਮ ਕਰਾਉਂਦੇ ਰਹਿੰਦੇ ਨੇ।
ਹੂੰ।
ਪਹਿਲਾਂ ਤੁਹਾਨੂੰ ਪਤਾ ਹੈ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਟਾਈਮ ਦੇ ਵਿੱਚ ਪਟਿਆਲੇ ਦੇ ਵਿੱਚ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਦੇ ਕਾਗਜ਼ ਪਾੜੇ ਗਏ, ਕਿਸ ਤਰੀਕੇ ਦੇ ਨਾਲ ਲੇਡੀਜ਼ ਨੂੰ ਥੱਲੇ ਸਿੱਟ ਕੇ ਉਹਨਾਂ ਨੂੰ ਕੁੱਟਿਆ ਗਿਆ, ਉਹਨਾਂ ਦੇ ਕਾਗਜ਼ ਖੋਹੇ ਗਏ, ਜਾਂ ਜਿਸ ਤਰੀਕੇ ਉੱਪਰ ਉਹ ਜਮ੍ਹਾਂ ਕਰਾਉਣ ਜਾਂਦੇ ਸੀ ਰਾਹ 'ਚ ਗੁੰਡੇ ਉਹਨਾਂ ਦੇ ਕਾਗਜ਼ ਫੜ ਕੇ ਪਾੜ ਦਿੱਤੇ ਜਾਂਦੇ ਸੀ, ਸਾਹਮਣੇ SP DSP ਸਾਰੇ ਖੜੇ ਹੁੰਦੇ ਸੀ, ਕੋਈ ਬੋਲਦਾ ਨਹੀਂ ਸੀਗਾ।
ਬਿਲਕੁਲ। ਹੂੰ। ਬਿਲਕੁਲ।
ਔਰ ਤੁਸੀਂ ਦੇਖਿਆ ਹੋਣਾ ਪੰਚਾਇਤਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੇ ਹੈਗੇ ਪੰਚਾਂ ਸਰਪੰਚਾਂ ਦੇ ਕਾਗਜ਼ ਜਿਹੜੇ ਵਿਰੋਧੀ ਪਾਰਟੀਆਂ ਦੇ ਪਾੜੇ ਗਏ ਜਾਂ ਉਹਨਾਂ ਨੂੰ ਕੁੱਟਿਆ ਗਿਆ ਜਾਂ ਉਹਨਾਂ ਨੂੰ ਚੱਕ ਕੇ ਨਜ਼ਰਬੰਦ ਕਰ ਲਿਆ ਗਿਆ ਕਾਗਜ਼ ਭਰਨ ਵਾਲੇ ਦਿਨ, ਉਹ ਸਾਰਾ ਪੁਲਿਸ ਨਾਲ ਮਿਲ ਕੇ 2 ਨੰਬਰ ਦਾ ਕੰਮ ਭਗਵੰਤ ਮਾਨ ਜੀ ਤੇ ਉਹਨਾਂ ਦੇ MLAs ਨੇ ਕੀਤਾ ਹੈਗਾ।
ਹੂੰ
ਔਰ ਇਸੇ ਕਰਕੇ ਜਿਹੜੀ ਸਾਰੀ ਸ਼ਹਿ ਇਹ ਮੈਂ ਸਮਝਦਾ ਸਰਕਾਰ ਵੱਲੋਂ ਦਿੱਤੀ ਗਈ ਹੈ, ਜਿਸ ਦਾ ਨਤੀਜਾ ਅੱਜ ਉਹ ਕਰਨਲ ਜੀ ਨੇ ਵੀ ਭੁਗਤਿਆ ਤੇ ਬਾਕੀ ਲੋਕ ਵੀ ਮੈਂ ਕਹਿੰਦਾ ਅੱਗੇ ਭੁਗਤਣਗੇ। ਇਹ ਮੌਕਾ ਹੈਗਾ ਕਿ ਪੁਲਿਸ ਹੋਣੀ ਚਾਹੀਦੀ ਹੈ, ਲੋਕਾਂ ਦੀ ਰੱਖਿਆ ਲਈ ਹੋਣੀ ਚਾਹੀਦੀ ਹੈ ਔਰ ਪੁਲਿਸ ਤੋਂ ਬਿਨਾਂ ਕੰਮ ਨਹੀਂ ਵੀ ਚੱਲਦਾ, ਪਰ ਉਹ ਇੱਕ ਦਾਇਰਾ ਹੋਣਾ ਚਾਹੀਦਾ ਹੈਗਾ ਕਿ ਪੁਲਿਸ ਨੂੰ ਜਿੰਨੀ ਸੰਵਿਧਾਨ ਦੇ ਅੰਦਰ ਪਾਵਰ ਹੈਗੀ ਹੈ, ਜਿੰਨੀ ਉਹਨਾਂ ਦੀ ਬਣਦੀ ਹੈ ਕਿ ਉਹਨਾਂ ਨੇ ਐਕਸ਼ਨ ਲੈਣਾ। ਹੁਣ ਜੇ ਉੱਥੇ ਮੰਨ ਲਓ ਉਹ ਕਹਿ ਰਹੇ ਆ ਕਿ ਕਰਨਲ ਸ਼ਰਾਬ ਪੀ ਰਹੇ ਸੀਗੇ, ਜਦੋਂ ਕਿ ਜਿਹੜੀ MLR report ਆਈ ਉਹਦੇ ਵਿੱਚ ਵੀ ਹੁਣ ਤਾਂ ਸਾਬਤ ਹੋਗਾ ਕਿ ਨਾ ਮੁੰਡੇ ਨੇ ਸ਼ਰਾਬ ਪੀਤੀ ਸੀ ਨਾ ਕਰਨਲ ਨੇ ਪੀਤੀ ਸੀ। ਜੇ ਪੀ ਵੀ ਰਹੇ ਸੀ ਮੰਨ ਲਓ ਉੱਥੇ ਐਗਜ਼ਾਮਪਲ ਦੇ ਤੌਰ ਤੇ, ਪੁਲਿਸ ਉੱਥੇ ਪਹੁੰਚੀ, ਉਹਨਾਂ ਨੂੰ ਉੱਥੇ ਉਹਨਾਂ ਨੂੰ ਚੱਕ ਕੇ ਥਾਣੇ ਲੈ ਜਾਂਦੇ, ਪਰਚਾ ਕੱਟ ਲੈਂਦੇ, ਮੁਲਾਹਜ਼ਾ ਕਰਾ ਲੈਂਦੇ, ਮੈਡੀਕਲ ਕਰਾ ਲੈਂਦੇ ਤੇ ਜਿਹੜਾ ਵੀ ਕੋਈ ਧਾਰਾ ਲੱਗਦੀ ਸੀ ਕੋਈ ਉਹਨਾਂ ਤੇ ਪਰਚਾ ਪਾ ਦਿੰਦੇ ਜੇ ਬਣਦਾ ਸੀਗਾ।
ਜੀ। ਹੂੰ ਹੂੰ
ਇਹ ਥੋੜੀ ਪੁਲਿਸ ਨੂੰ ਇਹ ਕਿਹਨੇ ਹੱਕ ਦਿੱਤਾ ਕਿ ਤੁਸੀਂ ਉਹਨਾਂ ਨੂੰ ਰਾੜਾਂ ਨਾਲ ਕੁੱਟੀ ਜਾਂਦੇ ਹੋ, ਤੁਸੀਂ ਉਹਨਾਂ ਨੂੰ ਮਾਰਨ ਤੱਕ ਮਤਲਬ ਬੇਹੋਸ਼ ਕਰਤਾ, ਬੇਹੋਸ਼ ਹੋਣ ਤੋਂ ਬਾਅਦ ਮੁੱਕੇ ਮਾਰੀ ਜਾਂਦੇ ਹੋ, ਉਹਦੇ ਮੁੰਡੇ ਦਾ ਸਿਰ ਪਾੜ ਦਿੱਤਾ, ਕਿਧਰੇ ਉਹਨਾਂ ਦੀ ਗੱਡੀ ਭੰਨ ਦਿੱਤੀ, ਸਾਰਾ ਕੁਝ।
ਹੂੰ ਹੂੰ
ਮਤਲਬ ਇਹ ਇੱਕ ਗੁੰਡੇ ਜਿਹੜੇ ਹੁੰਦੇ ਆ ਉਹ ਵੀ ਨਹੀਂ ਇਸ ਤਰੀਕੇ ਨਾਲ ਬਿਹੇਵ ਕਰਦੇ। ਤੇ ਮੈਂ ਸਮਝਦਾ ਕਿ ਉਹ ਮੁੰਡੇ ਦੀ ਮੈਂ ਹਾਲਤ ਦੇਖੀ, ਉਹ ਵਿਚਾਰਾ 18-20 ਸਾਲ ਦਾ ਮੁੰਡਾ ਹੈਗਾ, ਉਹਦੇ ਸਾਹਮਣੇ ਉਹਦਾ ਪਿਓ ਕੁੱਟਿਆ ਗਿਆ, ਕਿਸ ਤਰੀਕੇ ਦਾ ਉਹਨੇ ਜਿਹੜਾ ਹੈ ਗੁੰਡਾਗਰਦੀ ਦਾ ਨੰਗਾ ਨਾਚ ਦੇਖ ਲਿਆ, ਉਹਦੇ ਦਿਮਾਗ ਤੇ ਇੰਨਾ ਅਸਰ ਪਿਆ ਹੋਇਆ ਕਿ ਉਹ ਜਿਹੜੀ ਵੀਡੀਓ ਸੀ ਉਹ ਪੱਤਰਕਾਰ ਸਾਹਿਬ ਉਹਦੇ ਸਾਹਮਣੇ ਚਲਾ ਰਹੇ ਸੀਗੇ, ਉਹਨੇ ਅੱਖਾਂ ਬੰਦ ਕਰ ਲਈਆਂ, ਹੱਥ ਨਾਲ ਪਰਾਂ ਕਰਤੀ ਕਿ ਮੈਂ ਦੇਖ ਨਹੀਂ ਸਕਦਾ, ਮੈਨੂੰ ਉਹ ਟਰੋਮੇ ਦੇ ਵਿੱਚ ਹੈ ਇੱਕ ਤਰੀਕੇ ਦੇ ਨਾਲ।
ਬਿਲਕੁਲ। ਹੂੰ ਬਿਲਕੁਲ ਜੀ। ਇੱਕ ਸਮੇਂ-ਸਮੇਂ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਖਨੌਰੀ ਮੋਰਚੇ ਵਾਲੇ ਤੇ ਸ਼ੰਭੂ ਮੋਰਚੇ ਵਾਲੀਆਂ ਜਥੇਬੰਦੀਆਂ ਹੋ ਗਈਆਂ ਤੇ ਇੱਧਰ ਆਪਣੇ ਦੂਸਰੀਆਂ SKM ਦੀਆਂ ਜਥੇਬੰਦੀਆਂ, ਬਹੁਤ ਵਾਰ ਕੋਸ਼ਿਸ਼ ਕੀਤੀ ਵੀ ਆਪਾਂ ਇਕੱਠੇ ਹੋਈਏ, ਏਕੇ ਦੀ ਗੱਲਬਾਤ ਕਰੀਏ, ਕੋਈ ਇਕੱਠਾ ਆਪਾਂ ਕੋਈ ਐਕਸ਼ਨ ਨੂੰ ਲਿਖ ਗਏ, ਪਰ ਇਹਨਾਂ 'ਚ ਏਕਾ ਨਹੀਂ ਹੋ ਸਕਿਆ, ਇੱਕ ਮੰਚ ਤੇ ਇਕੱਠੇ ਨਹੀਂ ਹੋ ਸਕੇ।
ਹਾਂਜੀ,
ਇਹ ਵੀ ਕਿਤੇ ਨਾ ਕਿਤੇ ਇਹਨਾਂ 'ਚ ਘਾਟ ਰਹੀ ਆ।
ਦੇਖੋ ਹਰਜਿੰਦਰ ਜੀ, ਇਹ ਬਹੁਤ ਵੱਡੀ ਘਾਟ ਹੈਗੀ। ਮੈਂ ਤੇ ਇਹਨਾਂ ਨੂੰ ਪਹਿਲਾਂ ਵੀ ਜਦੋਂ ਵੀ ਕਿਸੇ ਕਿਸਾਨ ਜਥੇਬੰਦੀ ਦੇ ਆਗੂ ਨੂੰ ਮਿਲਦਾ ਹੈਗਾ, ਸਭ ਤੋਂ ਪਹਿਲੀ ਗੱਲ ਇਹੀ ਹੁੰਦੀ ਹੈ ਕਿ ਤੁਸੀਂ ਇਕੱਠੇ ਹੋ ਜਾਓ, ਕਿਉਂਕਿ ਇਹਨਾਂ ਵਿੱਚੋਂ ਕੁਝ ਕੁ ਬੰਦਿਆਂ ਨੂੰ ਚੌਧਰ ਦੀ ਭੁੱਖ ਹੈ ਕਿ ਜੇ ਦੂਜੇ ਬੰਦੇ ਰਲ ਜਾਣਗੇ ਤਾਂ ਅਸੀਂ ਚੌਧਰ ਕਿਵੇਂ ਕਰਾਂਗੇ।
ਬਿਲਕੁਲ
ਪਰ ਉਹ ਮੈਂ ਸਮਝਦਾ ਕਿ ਹੁਣ ਉਹਨਾਂ ਨੂੰ ਸਮਝ ਆ ਜਾਣੀ ਚਾਹੀਦੀ ਹੈ ਵੀ ਜਦੋਂ ਤੁਸੀਂ ਇਕੱਠੇ ਹੋ ਕੇ ਲੜੇ ਸੀਗੇ, ਚਾਹੇ ਤੁਹਾਡੇ ਉਸ ਸਮੇਂ ਵੀ ਵਿਚਾਰ ਜਾਂ ਕੋਈ ਲਾਈਨ ਤੁਹਾਡੀ ਅਲੱਗ ਸੀ, ਕੋਈ ਲੈਫਟ ਨਾਲ ਸੰਬੰਧਿਤ ਰੱਖਦਾ, ਕੋਈ ਰਾਈਟ ਨਾਲ ਸੰਬੰਧਿਤ ਰੱਖਦਾ, ਕੋਈ ਸੈਂਟਰਿਸਟ ਨੇਗੇ ਕਈ, ਜੇ ਤੁਹਾਡੀ ਲਾਈਨ ਉਸ ਟਾਈਮ ਵੀ ਅਲੱਗ ਸੀ ਪਰ ਤੁਸੀਂ ਫੇਰ ਵੀ ਇਕੱਠੇ ਹੋ ਕੇ ਲੜੇ, ਤਾਂ ਪ੍ਰਧਾਨ ਮੰਤਰੀ ਦੀ ਜਾਂ ਸੈਂਟਰ ਦੀ ਵੀ ਹਿੰਮਤ ਨਹੀਂ ਪਈ ਕਿ ਤੁਹਾਡੇ ਤੇ ਲਾਠੀ ਚਾਰਜ ਕਰਦੇ ਜਾਂ ਤੁਹਾਨੂੰ ਇੱਥੋਂ ਤੁਹਾਡੇ ਟੈਂਟ ਪੱਟਦੇ ਜਾਂ ਤੁਹਾਨੂੰ ਖੜੇ ਕਰਦੇ ਜਾਂ ਤੁਹਾਡਾ ਮੋਰਚਾ ਪੱਟ ਦੇਵੇ।
ਜੀ। ਹੂੰ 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 ਹੂੰ
ਹੁਣ ਤੁਸੀਂ ਦੇਖੋ ਵੀ ਤੁਸੀਂ ਦੋ ਜਥੇਬੰਦੀਆਂ ਅੱਡ ਬੈਠੀ ਹੋ, ਬਾਕੀ ਅੱਡ ਹੈਗੇ ਹੋਗੇ, ਅਲੱਗ-ਅਲੱਗ।
ਹੂੰ
ਤੁਸੀਂ ਜਦੋਂ ਇਹ ਲੜਾਈ ਲੜੋਗੇ ਨਾਲੇ ਤਾਂ ਉਹਦਾ ਕੋਈ ਇੰਪੈਕਟ ਇੰਨਾ ਜ਼ਿਆਦਾ ਨਹੀਂ ਪੈਂਦਾ, ਨਾਲੇ ਤੁਸੀਂ ਦੇਖੋ ਕਿ ਕੇਜਰੀਵਾਲ ਦੇ ਇੱਕ ਹੁਕਮ ਦੇ ਉੱਤੇ ਤੁਹਾਡੇ ਸਾਰੇ ਜਿਹੜੇ ਤੰਬੂ ਪੱਟ ਦਿੱਤੇ ਗਏ, ਤੁਹਾਡੇ ਕਿਸਾਨਾਂ ਨੂੰ ਜਿਹੜਾ ਆਗੂਆਂ ਨੂੰ ਉੱਥੇ ਬੁਲਾ ਕੇ ਧੋਖੇ ਨਾਲ ਗ੍ਰਿਫਤਾਰ ਕਰ ਲਿਆ ਗਿਆ।
ਹੂੰ ਬਿਲਕੁਲ।
ਔਰ ਇਹ ਜੇ ਇਹ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ, ਪਹਿਲੀ ਗੱਲ ਤਾਂ ਕਿਸੇ ਦੀ ਹਿੰਮਤ ਨਹੀਂ ਸੀ ਵੀ ਇੱਥੇ ਬਿਠਾ ਲਾਂਦੇ, ਰੋਕ ਲਾਂਦੇ, ਸਾਲ ਡੇਢ ਸਾਲ ਹੋ ਗਿਆ ਇੱਥੇ ਰੋਕ ਰੱਖਿਆ ਹੈਗਾ।
ਹੂੰ ਬਿਲਕੁਲ।
ਜੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ, ਨਾਲੇ ਤਾਂ ਇਹਨਾਂ ਨੇ ਦਿੱਲੀ ਪਹੁੰਚਣਾ ਸੀਗਾ, ਨਾਲੇ ਹੁਣ ਨੂੰ ਮੰਗਾਂ ਮੰਗੀਆਂ ਹੋਣੀਆਂ ਸੀ, MSP ਦੀ ਮੰਗ ਸਭ ਤੋਂ ਵੱਡੀ ਜਿਹੜੀ ਹੈਗੀ ਹੈ, ਔਰ ਨਾਲੇ ਇਹ ਮੋਰਚਾ ਦੂਜੀ ਵਾਰ ਵੀ ਅਸੀਂ ਕਦੋਂ ਜਿੱਤ ਲੈਣਾ ਸੀਗਾ।
ਹੂੰ ਬਿਲਕੁਲ। ਬਿਲਕੁਲ।
ਔਰ ਮੈਂ ਸਮਝਦਾ ਕਿ ਜਦੋਂ ਇਹ ਅਲੱਗ ਤੋਂ ਆਪਦੀ ਹਉਮੈ ਕਰਕੇ, ਆਪਣੀ ਈਗੋ ਕਰਕੇ ਅਲੱਗ ਤੋਂ ਦੋ ਜਥੇਬੰਦੀਆਂ ਜਾਂ ਇੱਕ ਜਥੇਬੰਦੀ ਇਹ ਦਿੱਲੀ ਵੱਲ ਨੂੰ ਕੂਚ ਕੀਤਾ, ਇਹਨਾਂ ਨੂੰ ਇੱਥੇ ਰੋਕ ਲਿਆ ਗਿਆ, ਉਹਦੇ ਨਾਲ ਜਿਹੜਾ ਪਿਛਲਾ ਕਿਸਾਨ ਅੰਦੋਲਨ ਹੁੰਦਾ ਹੈਗਾ ਉਹਦੇ ਪ੍ਰਭਾਵ ਤੇ ਵੀ ਫਰਕ ਪੈਂਦਾ ਕਿ ਜਿਸ ਤਰੀਕੇ ਨਾਲ ਸਰਕਾਰਾਂ ਨੂੰ ਵਹਿਮ ਪੈ ਜਾਂਦਾ ਕਿ ਇਹਨਾਂ ਨੂੰ ਅਸੀਂ ਸਾਲ ਤੋਂ ਇੱਥੇ ਰੋਕ ਰੱਖਿਆ ਤੇ ਇਹ ਹੁਣ ਇਹਨਾਂ ਦੇ ਵਿੱਚ ਓਨਾ ਦਮ ਨਹੀਂ ਰਿਹਾ।
ਜੀ। ਬਿਲਕੁਲ। ਜੀ।
ਤੇ ਉਹ ਸਾਰਾ ਜਿਹੜਾ ਹੈਗਾ ਸਾਰਾ ਇਕੱਠੇ ਹੋ ਕੇ ਤੁਸੀਂ ਇੱਕ ਦੁਬਾਰਾ ਤੋਂ ਇਕੱਠੇ ਹੋ ਤੇ ਇੱਕ ਆਪਦੀ ਪਾਵਰ ਨੂੰ ਇਕੱਠੇ ਹੋ, ਤੇ ਜੇ ਕੋਈ ਧਰਨਾ ਲਾਉਣਾ ਹੈ ਲੌਜੀਕਲ ਜਿਹੜਾ ਹੈਗਾ ਇੱਕ ਮੰਗਾਂ ਤੇ ਧਰਨਾ ਲਾਉਣਾ ਚਾਹੀਦਾ। ਔਰ ਜਿਹੜੀਆਂ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਜੋਗਿੰਦਰ ਸਿੰਘ ਉਗਰਾਹਾਂ ਨੇ ਵੀ ਅਪੀਲ ਕੀਤੀ ਕਿ ਛੋਟੀਆਂ-ਛੋਟੀਆਂ ਜਿਹੜੀਆਂ ਗੱਲਾਂ ਹੈਗੀਆਂ ਉਹਨਾਂ ਤੇ ਜਿਹੜੇ ਹੈਗੇ ਧਰਨੇ ਨਾ ਲਾਏ ਜਾਣ ਜਾਂ ਲੋਕਾਂ ਨੂੰ ਉਹਨਾਂ ਸੜਕਾਂ ਬੰਦ ਨਾ ਕੀਤੀਆਂ ਜਾਣ, ਉਹ ਤੇ ਵੈਲਿਡ ਵੀ ਹੈ।
ਬਿਲਕੁਲ।
ਹਾਂਜੀ,
ਅਖੀਰ ਦੇ ਵਿੱਚ ਮਾਣਕ ਜੀ, ਜੋ ਵਰਤਾਰਾ ਆਪਾਂ ਵੇਖ ਰਹੇ ਹਾਂ, ਚਾਹੇ ਤਾਂ ਉਹ ਸਿੱਖ ਨੌਜਵਾਨਾਂ ਨੂੰ ਲੈ ਕੇ ਇਹਨਾਂ ਦੇ ਐਕਸ਼ਨ ਰਹੇ ਆ ਪੰਜਾਬ ਸਰਕਾਰ ਦੇ, ਚਾਹੇ ਕਿਸਾਨਾਂ ਨੂੰ ਲੈ ਕੇ, ਜਾਂ ਹੋਰ ਵੀ ਸਾਰਾ ਆਪਾਂ ਵਰਤਾਰਾ ਪੰਜਾਬ ਦਾ ਵੇਖ ਰਹੇ ਹਾਂ, ਬਹੁਤ ਚਿੰਤਕ ਸੋਸ਼ਲ ਮੀਡੀਆ ਤੇ ਕੱਲ੍ਹ ਦੀ ਇਹ ਗੱਲ ਲਿਖ ਰਹੇ ਆ ਕਿ ਭਗਵੰਤ ਮਾਨ ਬੀਜੇਪੀ ਲਈ ਪੰਜਾਬ 'ਚ ਰਾਹ ਪੱਧਰਾ ਕਰ ਰਹੇ ਨੇ, ਸਹਿਮਤ ਹੋ?
ਦੇਖੋ ਜੀ, ਜਿਹੜਾ ਵੀ ਇਹ ਸਾਰਾ ਕੰਮ ਹੈਗਾ ਇਹ ਸਾਰਾ ਬੀਜੇਪੀ ਦੀ ਲਾਈਨ ਹੀ ਹੈ, ਚਾਹੇ ਉਹ ਕਿਉਂਕਿ ਇਹੋ ਜਿਹੇ ਜਿਹੜੇ ਕੰਮ ਹੈਗੇ ਇਹਨਾਂ ਦੀ ਕੋਈ ਆਮ ਆਦਮੀ ਪਾਰਟੀ ਦੀ ਨੀਤੀ ਦੇ ਤਾਂ ਇਹ ਕੰਮ ਕਰ ਨਹੀਂ ਰਹੇ।
ਜੀ। ਹੂੰ
ਚਾਹੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਐਨਕਾਊਂਟਰ ਕੀਤੇ ਜਾ ਰਹੇ ਹੈ ਰੋਜ਼, ਚਾਹੇ ਉਹ ਮੈਂ ਕਹਿੰਦਾ ਵੀ ਅਪਰਾਧੀ ਹੈਗੇ।
ਹੂੰ
ਅਸੀਂ ਚਾਹੁੰਦੇ ਹਾਂ ਕਿ ਨਸ਼ੇ ਬੰਦ ਹੋਣ, ਅਸੀਂ ਚਾਹੁੰਦੇ ਹਾਂ ਕਿ ਅਪਰਾਧ ਬੰਦ ਹੋਵੇ।
ਜੀ।
ਕੋਈ ਵੀ ਪੰਜਾਬ ਦਾ ਬਾਸ਼ਿੰਦਾ ਜਿਹੜਾ ਹੈਗਾ ਉਹ ਇਹ ਨਹੀਂ ਚਾਹੁੰਦਾ ਕਿ ਨਸ਼ੇ ਵਧਣ ਇੱਥੇ, ਐਕਸੈਪਟ ਜਿਹੜੇ ਸਮਗਲਿੰਗ ਕਰਦੇ ਆ ਜਾਂ ਇਸ ਕੰਮ ਦੇ ਵਿੱਚ ਜਿਹੜੇ ਲੀਡਰ ਜਾਂ ਨੇਤਾ ਇਨਵੋਲਵ ਨੇਗੇ, ਉਹਨਾਂ ਤੋਂ ਬਿਨਾਂ ਕੋਈ ਵੀ ਆਮ ਬੰਦਾ ਨਹੀਂ ਚਾਹੂਗਾ ਕਿ ਉਹਦੇ ਪੁੱਤ ਜਾਂ ਉਹਦੇ ਆਲੇ ਦੁਆਲੇ ਦੇ ਗੁਆਂਢੀ ਨਸ਼ੇ ਦੇ ਵਿੱਚ ਇਨਵੋਲਵ ਹੋਣ ਜਾਂ ਇੱਥੇ ਅਪਰਾਧ ਵਧੇ ਜਾਂ ਕਿਸੇ ਦੇ ਗੋਲੀ ਵੱਜੇ।
ਬਿਲਕੁਲ। ਜੀ।
ਪਰ ਉਹ ਇਹ ਨਹੀਂ ਹੈਗਾ ਕਿ ਅਕਾਊਂਟੇਬਿਲਟੀ ਹੋਣੀ ਚਾਹੀਦੀ ਹੈਗੀ। ਇਹ ਨਹੀਂ ਕਿ ਤੁਸੀਂ ਕਿਸੇ ਨੂੰ ਫੜਨ ਗਏ ਹੋ, ਤੁਸੀਂ ਹੁਣ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਰਿਵਾਜ ਹੀ ਬਣ ਗਿਆ ਜੀ, ਅਸੀਂ ਕਿਸੇ ਨੂੰ ਫੜਨ ਗਏ ਜੀ, ਅਸੀਂ ਕਿਸੇ ਦੇ ਅਸਲਾ ਬਰਾਮਦ ਕਰਨ ਗਏ ਜੀ, ਉਹਨੇ ਉੱਥੋਂ ਅਸਲਾ ਚੱਕ ਕੇ ਪੁਲਿਸ ਤੇ ਗੋਲੀ ਚਲਾਤੀ, ਅਸੀਂ ਉਹਦੇ ਗੋਲੀ ਮਾਰਤੀ।
ਜੀ।
ਮਤਲਬ ਘੱਟੋ ਘੱਟ ਤੁਹਾਨੂੰ ਪਿੱਛੇ 50 ਕੇਸ ਜਾਂ ਲਗਾਤਾਰ ਦੱਸ ਸਕਦਾ ਪਿਛਲੇ 3-4 ਮਹੀਨਿਆਂ ਦੇ ਵਿੱਚ, ਜਿਹਦੇ 'ਚ ਸੇਮ ਹੀ ਕਹਾਣੀ ਜਿਹੜੀ ਬਣਾਈ ਗਈ। ਪਰ ਗੱਲ ਇਹ ਹੈ ਕਿ ਇਹ ਪਾਵਰਾਂ ਗਲਤ ਨਹੀਂ ਹੈ। ਤੁਸੀਂ ਕਿਸੇ ਨੂੰ ਫੜੋ, ਉਹਨੂੰ ਅਦਾਲਤ ਦੇ ਵਿੱਚ ਲੈ ਕੇ ਜਾਓ, ਜਿਹੜੀ ਉਹਦੀ ਬਣਦੀ ਸਜ਼ਾ ਉਹਨੂੰ ਅਦਾਲਤ ਦੇਵੇ, ਉਸ ਤੋਂ ਬਾਅਦ ਉਹ ਭੁਗਤੇ, ਹਨਾ।
ਜੀ।
ਇਹ ਉਹ ਕਿਉਂਕਿ ਇਹ ਚੀਜ਼ਾਂ ਇਹ ਹੁੰਦੀਆਂ ਨੇਗੀਆਂ ਕਿ ਸਖਤੀ ਜ਼ਰੂਰੀ ਹੈ, ਸਖਤੀ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਕਰੋ, ਮੈਂ ਸਮਝਦਾ ਹੈਗਾ, ਕਿਉਂਕਿ ਇਸ ਦੇ ਵਿੱਚ ਫਿਰ ਜਦੋਂ ਖੁੱਲੀਆਂ ਪਾਵਰਾਂ ਮਿਲਦੀਆਂ ਨੇ ਫਿਰ ਜਾਇਜ਼ ਨਜਾਇਜ਼ ਕੰਮ ਵੀ ਵਿੱਚ ਹੋਣ ਲੱਗ ਜਾਂਦੇ, ਕਿਉਂਕਿ ਤੁਸੀਂ ਜਿਹੜੀ ਡਿਸਪਲਿਨਡ ਫੋਰਸ ਹੈ ਨਾ ਸਾਡੀ ਪੰਜਾਬ ਪੁਲਿਸ, ਬਹੁਤ ਅੱਛੀ ਫੋਰਸ ਹੈਗੀ, ਉਹਨੂੰ ਡਿਸਪਲਿਨਡ ਹੀ ਰਹਿਣ ਦਿਓ।
ਹੂੰ
ਉਹਨੂੰ ਜਿਹੜਾ ਡਿਸਪਲਿਨ ਤੋਂ ਬਾਹਰ ਤੁਸੀਂ ਕੱਢੋਗੇ, ਉਹਨੂੰ ਜਿਹੜੀਆਂ ਐਕਸਟਰਾ ਜੁਡੀਸ਼ੀਅਲ ਪਾਵਰਸ ਦਿਓਗੇ, ਤਾਂ ਉਹ ਫਿਰ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਨਹੀਂ ਹੋਣਗੀਆਂ।
ਜੀ ਮਾਣਕ ਜੀ, ਅਹਿਮ ਸਵਾਲਾਂ ਤੇ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਅੱਗੇ ਵੀ ਤੁਹਾਡਾ ਸਮਾਂ ਅਸੀਂ ਲੈਂਦੇ ਰਹਾਂਗੇ।
ਬਹੁਤ ਬਹੁਤ ਸ਼ੁਕਰੀਆ ਹਰਜਿੰਦਰ ਜੀ, thank you so much, thank you ਜੀ।